Welcome to B Ed with Gagandeep Kaur channel, everyone. ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ਼ਨ ਕਰਨ ਵਾਲੇ ਹਾਂ S S T ਦੇ ਬਾਰੇ ਵਿੱਚ ਕਿ how to prepare S S T for Pstet and ਜਾਂ ਫਿਰ C TET, ਕੋਈ ਵੀ ਜਿਹੜਾ ਟੀਚਿੰਗ ਐਗਜ਼ਾਮ ਆ ਉਹਦੇ ਲਈ S S T ਦੀ ਤਿਆਰੀ ਕਿਵੇਂ ਕਰੀਏ, ਕਿਉਂਕਿ ਉਹਦਾ ਜਿਹੜਾ ਸਬ ਇਸ ਸਬਜੈਕਟ ਦਾ ਜਿੰਨਾ ਵੀ ਸਿਲੇਬਸ ਆ, ਕਾਫੀ ਜ਼ਿਆਦਾ ਸਿਲੇਬਸ ਹੁੰਦਾ ਅਤੇ ਇਸ ਨੂੰ ਕਵਰ ਕਰਨਾ ਕੋਈ ਈਜ਼ੀ ਟਾਸਕ ਨਹੀਂ ਹੈਗਾ। ਤਾਂ ਕਿੰਨੀ ਕੁ ਪੜ੍ਹਨੀ ਜ਼ਰੂਰੀ ਹੈ, ਕਿੱਥੋਂ ਕਿਹੜੇ ਕਿਹੜੇ ਚੈਪਟਰ ਪੜ੍ਹਨੇ ਆ, ਕਿੱਥੋਂ ਪੜ੍ਹਨੀ ਆ, ਇਹ ਸਾਰੀਆਂ ਗੱਲਾਂ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸੂੰਗੀ। I hope video ਤੁਹਾਨੂੰ ਪਸੰਦ ਆਊਗੀ। ਜੇ ਪਸੰਦ ਆਈ ਤਾਂ ਚੈਨਲ ਨੂੰ ਲਾਈਕ, ਜਿਹੜਾ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤਾਂ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਦੇਖੋ, ਮੈਂ ਇੱਕ ਜਿਹੜੀ ਮੇਰੀ ਪਰਸਨਲ ਓਪੀਨੀਅਨ ਆ ਕਿ ਜੇ ਤੁਹਾਡੀ C D P ਚੰਗੀ ਤਰ੍ਹਾਂ ਤਿਆਰ ਹੋ ਚੁੱਕੀ ਹੈ, ਬਾਕੀ ਸਬਜੈਕਟਾਂ ਦੀ ਜਿਹੜੀ ਜਿਵੇਂ ਇੰਗਲਿਸ਼, ਪੰਜਾਬੀ ਹੈ, ਉਹ ਚੰਗੀ ਤਰ੍ਹਾਂ ਤਿਆਰ ਹੈ, ਤਾਂ ਤੁਸੀਂ S S T 'ਤੇ ਆਇਓ, ਕਿਉਂਕਿ ਜੇ ਤੁਸੀਂ S S T ਨੂੰ ਛੱਡ ਕੇ ਬਾਕੀ ਦੀ ਤਿਆਰੀ ਵਧੀਆ ਕਰ ਚੁੱਕੇ ਹੋ ਨਾ, ਤਾਂ ਸਮਝ ਲਓ ਤੁਸੀਂ P S TET ਆਰਾਮ ਨਾਲ ਕਲੀਅਰ ਕਰ ਸਕਦੇ ਹੋ। ਬਟ ਜੇ ਤੁਸੀਂ ਸਿਰਫ S S T ਦੇ ਪਿੱਛੇ ਲੱਗੇ ਰਹੇ ਅਤੇ ਬਾਕੀ ਸਬਜੈਕਟਾਂ ਦੀ ਤਿਆਰੀ ਨਾ ਕੀਤੀ ਨਾ, ਤਾਂ ਭਾਵੇਂ ਤੁਸੀਂ S S T ਨੂੰ ਜਿੰਨਾ ਮਰਜ਼ੀ ਪੜ੍ਹੀ ਚੱਲੋ, ਇਹ ਇੱਕ ਇਹੋ ਜਿਹਾ ਸਬਜੈਕਟ ਹੈ ਜਿਹਦੇ ਵਿੱਚੋਂ ਪੂਰੇ ਫੁੱਲ ਮਾਰਕਸ ਸਕੋਰ ਕਰਨਾ ਜਿਹੜਾ ਹੁੰਦਾ ਡਿਫੀਕਲਟ ਹੁੰਦਾ ਹੈ ਨਾ। ਸੱਠ ਦੇ ਵਿੱਚੋਂ ਸੱਠ ਆਊਟ ਆਫ ਸੱਠ ਲੈਣਾ ਬਹੁਤ ਡਿਫੀਕਲਟ ਹੈ। ਇਸ ਲਈ ਬਾਕੀ ਸਬਜੈਕਟਾਂ ਦੀ ਤਿਆਰੀ ਪਹਿਲਾਂ ਕਰਨੀ ਮੇਰੇ ਲਈ ਲੱਗਦਾ ਮੈਨੂੰ ਵੀ ਬੈਟਰ ਹੋਊਗੀ। ਬਟ ਜੇ ਤੁਸੀਂ ਬਾਕੀਆਂ ਦੀ ਤਿਆਰੀ ਕਰ ਲਈ ਹੈ ਨਾ, ਉਸ ਤੋਂ ਬਾਅਦ ਆਪਾਂ ਜਿਹੜਾ ਹੈਗਾ ਇਸ ਸਬਜੈਕਟ 'ਤੇ ਆਉਣਾ। ਅਤੇ ਇਹਦੇ 'ਤੇ ਤੁਸੀਂ ਕਿਵੇਂ ਆਉਣਾ ਕਿ ਦੇਖੋ, ਜੇ ਤੁਹਾਡੇ ਕੋਲ ਕੋਈ ਬੁੱਕ ਨਹੀਂ ਹੈਗੀ ਨਾ ਇਸ ਟਾਈਮ, ਤਾਂ ਫਿਰ ਬਿਨਾਂ ਬੁੱਕ ਤੋਂ ਵੀ ਤੁਸੀਂ ਤਿਆਰੀ ਕਰ ਸਕਦੇ ਹੋ। ਬਿਨਾਂ ਬੁੱਕ ਤੋਂ ਤਿਆਰੀ ਕਰਨ ਲਈ ਤੁਸੀਂ ਕੀ ਕਰਨਾ, ਇੱਕ ਨਾ ਆਪਣੇ ਜਿਹੜੇ ਪੰਜਾਬ ਮੀਡੀਅਮ ਵਾਲੇ ਆਪਣੇ ਸਰਕਾਰੀ ਸਕੂਲ ਆ, ਇਹਨਾਂ ਦੀ ਨਾ ਇੱਕ ਐਪ ਹੈ ਆਪਣੇ ਪੰਜਾਬ ਦੀ, ਜਿਹਦਾ ਨਾਮ ਹੈ ਪੰਜਾਬ ਐਜੂਕੇਅਰ ਐਪ ਹੈ ਨਾ, ਜਾਂ ਤੁਸੀਂ ਸਿੱਧਾ ਸਾਈਟ 'ਤੇ ਵੀ ਜਾ ਸਕਦੇ ਹੋ ਪੀ ਅਤੇ ਉਹਦੇ ਨਾਲ ਨਾ ਕੀ ਹੈ, ਜਿਹੜੀ ਆਪਣੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਸਾਈਟ 'ਤੇ ਵੀ ਜਾ ਸਕਦੇ ਹੋ ਤੁਸੀਂ, ਅਤੇ ਪੰਜਾਬ ਐਜੂਕੇਅਰ ਐਪ ਡਾਊਨਲੋਡ ਕਰਕੇ ਉਹਦੇ ਵਿੱਚ ਸਾਰੀਆਂ ਬੁੱਕਸ ਸਿਕਸਥ ਤੋਂ ਲੈ ਕੇ ਤੁਹਾਨੂੰ ਮਿਲ ਜਾਣਗੀਆਂ ਟੈਂਥ ਤੱਕ ਦੀਆਂ। ਤੁਸੀਂ ਪੀ ਡੀ ਐਫ ਜਿਹੜੇ ਉਹਦੇ ਡਾਊਨਲੋਡ ਕਰਕੇ ਉਸ ਬੁੱਕ ਨੂੰ ਚੰਗੀ ਤਰ੍ਹਾਂ ਰੀਡ ਕਰ ਸਕਦੇ ਹੋ। ਤੁਹਾਨੂੰ ਕਿਤੋਂ ਵੀ ਬੁੱਕ ਆ ਜਿਹੜੀ, ਕੋਈ ਬੁੱਕ ਲੈਣ ਦੀ ਲੋੜ ਨਹੀਂ। ਉਹਨਾਂ ਸਿਕਸਥ ਤੋਂ ਲੈ ਕੇ sixth, seventh, eighth, ninth, tenth ਸਾਰੀਆਂ ਬੁੱਕਸ ਤੁਸੀਂ ਵਨ ਬਾਏ ਵਨ ਉਹਦੇ ਵਿੱਚੋਂ ਪੜ੍ਹ ਸਕਦੇ ਹੋ। ਜਿਵੇਂ ਪਹਿਲਾਂ ਜੀਓਗ੍ਰਾਫੀ ਪਾਰਟ ਨੂੰ ਕਲੀਅਰ ਕਰ ਸਕਦੇ ਹੋ ਹੈ ਨਾ, ਇਸੇ ਤਰ੍ਹਾਂ ਹਰੇਕ ਪਾਰਟ ਨੂੰ ਤੁਸੀਂ ਇਕਨੋਮਿਕਸ ਹੈ ਉਹ ਵੀ ਉਹਦੇ ਵਿੱਚ ਮਿਲ ਜੂਗੀ, ਜੋ ਵੀ ਪਾਰਟ ਕਲੀਅਰ ਕਰਨਾ, ਰਾਜਨੀਤੀ, ਕੁਛ ਵੀ ਕਲੀਅਰ ਕਰਨਾ, ਉਹ ਸਾਰਾ ਤੁਹਾਨੂੰ ਉਹਦੇ ਵਿੱਚੋਂ ਮਿਲ ਜੂਗਾ। ਚਾਹੇ ਹਿਸਟਰੀ ਕਲੀਅਰ ਕਰਨੀ ਹੈ, ਜੇ ਬੁੱਕ ਵਾਈਜ਼ ਚੱਲਣਾ ਤੁਸੀਂ, ਜਿਵੇਂ ਪਹਿਲਾਂ ਸਿਕਸਥ ਦੀ ਸਾਰੀ S S T ਪੜ੍ਹ ਲਈ, ਫਿਰ ਸੈਵਨਥ, ਫਿਰ ਏਟਥ, ਫਿਰ ਨਾਈਨਥ, ਟੈਂਥ, ਇਸ ਤਰ੍ਹਾਂ ਵੀ ਪੜ੍ਹ ਸਕਦੇ ਹੋ। ਏਟਥ ਤੱਕ ਦੀ ਵੀ ਜੇ ਤੁਸੀਂ ਐਟਲੀਸਟ ਇਹ ਜਿਹੜੀ S S T ਪੜ੍ਹਤੀ ਨਾ, ਤਾਂ ਵੀ ਆਪਣੇ S S T ਤੋਂ ਵਿੱਚੋਂ ਵਧੀਆ ਮਾਰਕਸ ਬਣ ਸਕਦੇ ਆ। ਤਾਂ ਜਦੋਂ ਤੁਸੀਂ ਚੈਪਟਰ ਰੀਡਿੰਗ ਸਟਾਰਟ ਕਰਨੀ ਹੈ ਨਾ, ਅਤੇ ਇਹ ਜ਼ਰੂਰੀ ਨਹੀਂ ਵੀ ਜਿਵੇਂ ਮੰਨ ਲਓ ਵੀ ਪਹਿਲਾਂ ਸਿਕਸਥ ਦੀ ਪੂਰੀ ਰੀਡਿੰਗ ਕਰਨੀ ਹੈ, ਇਹ ਵੀ ਤੁਸੀਂ ਮੰਨ ਕੇ ਚੱਲ ਸਕਦੇ ਹੋ ਕਿ ਮੰਨ ਲਓ ਜੀਓਗ੍ਰਾਫੀ ਸਟਾਰਟ ਕਰੀਏ ਤਾਂ ਸਾਰੀਆਂ ਕਲਾਸਾਂ ਦੀ ਪਹਿਲਾਂ ਜੀਓਗ੍ਰਾਫੀ ਕਵਰ ਕਰ ਦਿਓ, ਫਿਰ ਸਾਰੀਆਂ ਕਲਾਸਾਂ ਦੀ ਹਿਸਟਰੀ ਕਵਰ ਕਰ ਦਿਓ। ਇਹਦੇ ਨਾਲ ਨਾ ਆਪਾਂ ਨੂੰ ਇੱਕ ਇਹ ਚੀਜ਼ ਹੋ ਜਾਂਦਾ ਵੀ ਹਾਂ, ਮੇਰਾ ਆਹ ਆਹ ਪਾਰਟ ਆ ਜਿਹੜਾ ਉਹ ਚੰਗੀ ਤਰ੍ਹਾਂ ਪਕੜ ਦੇ ਵਿੱਚ ਆ ਚੁੱਕਿਆ। ਅਤੇ ਇਹਦਾ ਲੈਵਲ ਹੈ ਜਿਹੜਾ, ਕੋਈ ਇਹ ਨਹੀਂ ਹੈਗਾ ਕਿ ਫਲਾਨੇ ਚੈਪਟਰ ਦੇ ਵਿੱਚੋਂ ਕੁਐਸਚਨ ਆਊ, ਕਿਤੋਂ ਵੀ ਕੋਈ ਵੀ ਕੁਐਸਚਨ ਆ ਸਕਦੇ, ਜਿਹੜੇ ਜਿਹੜੇ ਆਪਾਂ ਨੂੰ ਸਿਲੇਬਸ ਦੇ ਵਿੱਚ ਪਾਠ ਇਹਨਾਂ ਨੇ ਚੈਪਟਰ ਦਿੱਤੇ ਹੋਏ ਆ ਆਲਰੇਡੀ, ਹੈ ਨਾ, ਵੈਨ, ਵੇਅਰ, ਵਾਈ ਵਾਲੇ ਜਿਹੜੇ ਜਿੰਨੇ ਵੀ ਆ ਸਨ ਹੈ ਕਿਸੇ ਨਾਲ ਰਿਲੇਟਡ, ਉਹ ਸਾਰੇ ਚੰਗੀ ਤਰ੍ਹਾਂ ਪੜ੍ਹਨੇ ਹੈ ਨਾ। ਤਾਂ ਇਹਨਾਂ ਚੈਪਟਰਾਂ ਨੂੰ ਤੁਸੀਂ ਬਿਨਾਂ ਵਿਦਆਊਟ ਬੁੱਕ ਜਿਹੜੀ ਇਸ ਐਪ ਤੋਂ ਪੜ੍ਹ ਸਕਦੇ ਹੋ। ਅਤੇ ਫਿਰ ਵੀ ਜੇ ਤੁਹਾਨੂੰ ਬੁੱਕਸ ਵੀ ਚਾਹੀਦੀਆਂ ਹੈ ਨਾ, ਤਾਂ ਉਹ ਤੁਸੀਂ ਇਹਨਾਂ ਦੀ ਫੋਟੋਕਾਪੀ ਵੀ ਕਰਵਾ ਸਕਦੇ ਹੋ, ਜਿਵੇਂ ਮੰਨ ਲਓ ਜਾਂ ਪ੍ਰਿੰਟ ਸੋਰੀ ਪ੍ਰਿੰਟ ਆਊਟ ਵੀ ਇਹਨਾਂ ਦੇ ਕਰਵਾ ਸਕਦੇ ਹੋ ਇੱਥੋਂ ਹੀ। ਤਾਂ ਇਹ ਤਾਂ ਰਹੀ ਬੁੱਕ ਵੀ ਤੁਹਾਨੂੰ ਕਿੱਥੋਂ ਬੁੱਕ ਮਿਲੂਗੀ। ਅਤੇ ਜੇ ਰਹੀ ਪੜ੍ਹਨ ਦੀ ਗੱਲ, ਤਾਂ ਜਿੰਨੇ ਵੀ ਚੈਪਟਰ ਆਪਣੇ ਸਿਲੇਬਸ ਦੇ ਵਿੱਚ ਮੈਂਸ਼ਨ ਕੀਤੇ ਹੋਏ ਆ ਨਾ, ਮੈਂ ਵੀਡੀਓ ਦੇ ਸਾਹਮਣੇ ਮੈਂਸ਼ਨ ਵੀ ਕਰ ਦੂੰਗੀ, ਉਹ ਸਾਰੇ ਚੈਪਟਰ ਇਹਨਾਂ ਬੁੱਕਸ ਦੇ ਵਿੱਚ ਤੁਹਾਨੂੰ ਈਜ਼ੀਲੀ ਅਵੇਲੇਬਲ ਮਿਲਣਗੇ ਅਤੇ ਤੁਸੀਂ ਉੱਥੋਂ ਉਹ ਪੜ੍ਹ ਸਕਦੇ ਹੋ। ਜੇ ਕਿਸੇ ਨੂੰ ਪੰਜਾਬੀ ਮੀਡੀਅਮ ਦੇ ਵਿੱਚ ਪ੍ਰੋਬਲਮ ਆ, ਤਾਂ ਇਸ ਦੇ ਵਿੱਚ ਹਿੰਦੀ ਅਤੇ ਇੰਗਲਿਸ਼ ਅਤੇ ਪੰਜਾਬੀ ਤਿੰਨੇ ਮੀਡੀਅਮ ਦੀਆਂ ਜਿਹੜੀਆਂ ਬੁੱਕਸ ਨੇ ਉਹ ਮਿਲ ਜਾਂਦੀਆਂ ਇਸ ਐਪ ਦੇ ਉੱਤੇ ਆਪਾਂ ਨੂੰ, ਅਤੇ ਉੱਥੋਂ ਆਪਾਂ ਈਜ਼ੀਲੀ ਆਰਾਮ ਨਾਲ ਪੜ੍ਹ ਸਕਦੇ ਹਾਂ। ਤਾਂ ਆਪਾਂ ਨੂੰ ਕੋਈ ਬੁੱਕ ਵੀ ਪਰਚੇਜ਼ ਕਰਨ ਦੀ ਲੋੜ ਨਹੀਂ ਹੈਗੀ। ਇੱਕ ਇਹ ਹੈ ਕਿ ਤੁਸੀਂ ਨਾ ਸਾਰੇ ਚੈਪਟਰਸ ਦੀ ਇੱਕ ਇੱਕ ਵਾਰੀ ਚੰਗੀ ਤਰ੍ਹਾਂ ਰੀਡਿੰਗ ਕਰਦੇ ਰਹੋ, ਮੇਨ ਮੇਨ ਪੁਆਇੰਟਸ ਨੂੰ ਹਾਈਲਾਈਟ ਕਰਕੇ ਪੜ੍ਹਦੇ ਰਹੋ। ਅਤੇ ਇਹ ਜ਼ਰੂਰੀ ਨਹੀਂ ਬਹੁਤ ਜ਼ਿਆਦਾ ਨੋਟਸ ਬਣਾਉਣੇ ਆ ਜਾਂ ਬਹੁਤ ਜ਼ਿਆਦਾ ਰੱਟੇ ਮਾਰ ਮਾਰ ਕੇ ਪੜ੍ਹਨਾ। ਜੇ ਆਪਾਂ ਚੰਗੀ ਤਰ੍ਹਾਂ ਰੀਡਿੰਗ ਵੀ ਕਰ ਲਈ ਨਾ, ਬੁੱਕਸ ਦੀ ਰੀਡ ਕਰਕੇ ਵੀ ਛੱਡਤੀਆਂ, ਤਾਂ ਇੱਕ ਵਾਰੀ ਫਿਰ ਤੋਂ ਰੀਡ ਕਰ ਲਈਏ ਆਪਾਂ, ਦੋ ਦੋ ਵਾਰੀ ਰੀਡ ਇੱਕ ਵਾਰੀ ਵਧੀਆ ਬੁੱਕਸ ਨੂੰ ਕਰ ਲਈਏ ਨਾ, ਤਾਂ ਆਪਾਂ ਨੂੰ ਆਪਸ਼ਨ ਦੇਖ ਕੇ ਨਾ ਆਨਸਰ ਆਪਣੇ ਆਪ ਯਾਦ ਆ ਜਾਂਦੇ ਹੁੰਦੇ ਵੀ ਹਾਂ, ਮੈਂ ਇਸ ਬਾਰੇ ਰਿਲੇਟਡ ਆਹ ਪੁਆਇੰਟ ਪੜ੍ਹਿਆ ਹੋਇਆ, ਇਸ ਨਾਲ ਰਿਲੇਟਡ ਆਹ ਚੀਜ਼ ਪੜ੍ਹੀ ਹੋਈ ਹੈ। ਤਾਂ ਜ਼ਿਆਦਾ ਬਾਹਲਾ SST ਨੂੰ ਸੀਰੀਅਸ ਲੈਣ ਦੀ ਮੇਰੇ ਅਕੋਰਡਿੰਗ ਜ਼ਰੂਰਤ ਨਹੀਂ। ਬਾਕੀ ਸਭ ਦੀ ਆਪਣੀ ਆਪਣੀ ਸੋਚ ਹੁੰਦੀ ਹੈ, ਆਪਣਾ ਆਪਣਾ ਸਭ ਦਾ ਪੜ੍ਹਨ ਦਾ ਤਰੀਕਾ ਹੁੰਦਾ। ਬੁੱਕਸ ਮੈਂ ਆਲਰੇਡੀ ਤੁਹਾਨੂੰ ਦੱਸ ਚੁੱਕੀ ਹਾਂ ਕੀ ਪੜ੍ਹਨਾ, ਕਿੱਥੋਂ ਪੜ੍ਹਨਾ, ਸਾਰਾ ਸਿਲੇਬਸ ਆ ਉਸਦੀ ਇੱਕ ਵਾਰੀ ਗੋ ਥਰੂ ਜ਼ਰੂਰ ਕਰਨਾ ਤੁਸੀਂ, ਜਿੰਨਾ ਵੀ ਸਿਲੇਬਸ ਹੈ। ਇਹ ਤਾਂ ਹੈ ਨਹੀਂ ਵੀ ਇੱਕ ਚੈਪਟਰ ਮੈਂ ਤੁਹਾਨੂੰ ਦੱਸਦਾ ਜਾਂ ਦੋ ਚੈਪਟਰ ਦੱਸਦਾ, ਸਿਰਫ ਉਹੀ ਪੜ੍ਹਨੇ ਆ। ਜਸਟ ਆਪਾਂ ਨੂੰ ਸਿਲੇਬਸ ਸਾਰਾ ਹੀ ਗੋ ਥਰੂ ਕਰਨਾ ਪੈਂਦਾ। Thanks for watching.